ਜ਼ਰਾ ਪ੍ਰਿੰਟ ਕੱਢ ਦੋ ਹੋਰ।
ਹੈ ਕਿਆ ਰਹੇ, ਬਸ 2 ਮਿੰਟ, ਫੋਟੋ ਕਾਪੀ ਆ ਰਹੀ। ਮੈਂ ਕਰਦਾ ਫੋਨ, ਮੈਂ ਕਰ ਰਿਹਾ ਫੋਨ ਉੱਤੇ ਯਾਰ ਲੱਗਿਆ ਹੋਇਆ ਕਰਨ। ਹਾਂਜੀ, ਮੈਂ ਮੰਗਾ ਰਿਹਾ ਹਾਂ।
ਆ ਵੈਸੇ ਉੱਪਰ ਪਾਇਆ ਹੋਇਆ।
ਹਾਂਜੀ, ਮੈਂ ਦੇਖੋ ਲੱਕੀ ਬੁਲਾ ਰਿਹਾ ਮੈਂ।
ਵਾਲੀ ਐਪਲੀਕੇਸ਼ਨ ਵੀ ਦੇਖੋ ਨਾਲ ਉਹਨਾਂ ਕੋਲ ਹੀ ਪਈ ਹੈ।
ਪਟਿਆਲਾ ਦੀਆਂ 60 ਵਾਰਡਾਂ ਦੇ ਲਈ ਜਿੱਥੇ ਉਮੀਦਵਾਰਾਂ ਵੱਲੋਂ ਆਪਣੇ ਨੋਮੀਨੇਸ਼ਨ ਪੱਤਰ ਭਰਨੇ ਹਨ, ਉੱਥੇ ਹੀ ਉਹਨਾਂ ਵੱਲੋਂ ਐਨਓਸੀ, ਨੋ ਜਿਹੜਾ ਆਬਜੈਕਸ਼ਨ ਸਰਟੀਫਿਕੇਟ ਹੈ, ਉਹ ਨਗਰ ਕੌਂਸਲ ਵਿੱਚੋਂ ਵੀ ਹਾਸਲ ਕਰਨਾ ਹੈ। ਸੋ ਐਨਓਸੀ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ। ਸਾਡੀ ਟੀਮ ਪਹੁੰਚੀ ਹੋਈ ਹੈ ਨਗਰ ਨਿਗਮ ਪਟਿਆਲਾ ਦੇ ਵਿੱਚ। ਹਾਂਜੀ, ਕੀ ਨਾਂ ਸਰ ਤੁਹਾਡਾ?
ਵਿਸ਼ਾਲ ਸਿੰਘ।
ਸਰ, ਐਨਓਸੀ ਦੇ ਕਿਹੜੇ ਕਿਹੜੇ ਸਟੈਪ ਨੇ ਜੀ, ਮਾੜਾ ਜਿਹਾ ਦੱਸੋ।
ਹਰ ਪਰਸਨ ਵੱਲੋਂ ਐਪਲੀਕੇਸ਼ਨ ਦੇਣ ਤੋਂ ਬਾਅਦ ਕਾਰਪੋਰੇਸ਼ਨ ਦੀਆਂ 6 ਬ੍ਰਾਂਚਿਸ ਹੈ, ਉਹਨਾਂ ਚੋਂ ਐਨਓਸੀ ਲੈਣ ਤੋਂ ਬਾਅਦ ਉਹਨਾਂ ਨੂੰ ਐਨਓਸੀ ਜਾਰੀ ਕੀਤਾ ਜਾਏਗਾ। ਜਿਹੜੀਆਂ 6 ਬ੍ਰਾਂਚਿਸ ਹੈ, ਉਸ ਦੇ ਵਿੱਚ ਪ੍ਰਾਪਰਟੀ ਟੈਕਸ ਹੈ, ਹਾਊਸ ਟੈਕਸ ਸ਼ਾਖਾ ਹੈ, ਲੈਂਡ ਬ੍ਰਾਂਚ ਹੈ, ਬਿਲਡਿੰਗ ਬ੍ਰਾਂਚ ਹੈ ਤੇ ਇੱਕ ਹੈਗੀ ਹੈ ਲਾਇਸੈਂਸ ਬ੍ਰਾਂਚ। ਇਹ ਬ੍ਰਾਂਚਿਸ ਤੋਂ ਹਰ ਬੰਦੇ ਦੇ ਜਿਹਦੇ ਨਾਮ ਤੇ ਪ੍ਰਾਪਰਟੀ ਹੈ ਜਾਂ ਨਹੀਂ ਹੈ, ਨੋ ਡਿਊਜ਼ ਲੈਣ ਤੋਂ ਬਾਅਦ ਫਿਰ ਇੱਕ ਫਾਈਨਲ ਐਨਓਸੀ ਜਾਰੀ ਕਰ ਦਿੱਤਾ ਜਾਊਗਾ। ਇਹ ਪ੍ਰੋਸੈਸ ਹੈ ਜੀ।
ਕਿੰਨੇ ਕੁ ਅਧਿਕਾਰੀ ਦੀ ਡਿਊਟੀਆਂ ਲਾਈਆਂ ਗਈਆਂ ਨੇ ਜੀ?
ਇਸ ਦੇ ਵਿੱਚ ਪੂਰੇ ਟੀਮ ਲੱਗੀ ਹੋਈ ਹੈ ਜੀ। ਹਰ ਬ੍ਰਾਂਚ ਦੇ ਅਲੱਗ-ਅਲੱਗ ਬੰਦੇ ਆ, ਸਪੈਸੀਫਿਕ ਨਹੀਂ ਹੈ। ਬ੍ਰਾਂਚ ਵਾਈਜ਼ ਹਰ ਬੰਦੇ ਦੀ ਆਪਣੀ ਡਿਊਟੀ ਹੈਗੀ ਹੈ ਤੇ ਹਰ ਬ੍ਰਾਂਚ ਇਹਦੇ ਲਈ ਵਰਕ ਕਰ ਰਹੀ ਹੈ।
ਕਿੰਨੇ ਚਿਰ ਬਾਅਦ ਇਹ ਪ੍ਰਕਿਰਿਆ ਮੁਕੰਮਲ ਹੁੰਦੀ? ਮੰਨ ਲਓ ਐਮਸੀ ਅੱਜ ਦੇ ਕੇ ਜਾਂਦਾ ਹੈ ਐਨਓਸੀ।
ਇੱਕ ਦਿਨ ਦਾ ਪ੍ਰੋਸੈਸ ਹੈਗਾ ਜੀ, ਕਿਉਂਕਿ ਐਨਓਸੀ ਹਰ ਬ੍ਰਾਂਚਾਂ ਚੋਂ ਕਰਾਉਣਾ ਇੱਕ ਦਿਨ ਲੱਗ ਜਾਂਦਾ ਹੈਗਾ ਤੇ ਹਰ ਬੰਦਾ ਜੇ ਜਲਦੀ ਤੋਂ ਜਲਦੀ ਜਿੰਨਾ ਆਪ ਕਰਾ ਲਏਗਾ, ਅਸੀਂ ਇਮੀਡੀਏਟਲੀ ਇਸ਼ੂ ਕਰਦੇ ਰਹਾਂਗੇ।
ਜੀ, ਕੀ ਨਾਂ ਤੁਹਾਡਾ ਸਰ?
ਜਰਨੈਲ ਸਿੰਘ ਰਾਜਪੂਤ।
ਜਰਨੈਲ ਸਿੰਘ ਰਾਜਪੂਤ ਜੀ, ਤੁਸੀਂ ਅੱਜ ਆਏ ਹੋ ਐਨਓਸੀ ਲੈਣ ਦੇ ਲਈ ਤੇ ਕਿਹੜੀ ਵਾਰਡ ਵੱਲੋਂ ਆਏ ਹੋ?
ਅਸੀਂ ਵਾਰਡ ਨੰਬਰ 15 ਜੀ, ਹਲਕਾ ਸਨੌਰ, ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨੁਮਾਈ ਥੱਲੇ ਉੱਥੇ ਇਲੈਕਸ਼ਨ ਹੋਣੀ। ਸਾਡੇ ਕੋਲ ਦੋ ਵਾਰਡਾਂ ਨੇ, ਇੱਕ 15 ਨੰਬਰ ਹਰੀਪੁਰ, 17 ਨੰਬਰ ਅਮਨ ਨਗਰ।
ਸੋ ਜਿਹੜਾ ਤੁਸੀਂ ਬਿਨੈ ਪੱਤਰ ਦਿੱਤਾ ਸੀ, ਉਹ 'ਚ ਲਿਖਿਆ ਗਿਆ ਸੀ ਤੁਸੀਂ ਪਾਰਟੀ ਨਾਲ ਕਦੋਂ ਜੁੜੇ, ਕਿਹੜੀ ਪਾਰਟੀ 'ਚ ਆਏ ਹੋ, ਕੀ ਵਿਸ਼ਵਾਸ ਹੈ ਤੁਹਾਨੂੰ ਇਹ ਟਿਕਟ ਮਿਲੇਗੀ?
ਹਾਂਜੀ, ਦੇਖੋ ਜੀ, ਕੰਮ ਕੀਤਾ ਹੈ। ਮੈਂ ਉਹ ਬੰਦਾ ਵੀ ਜਦੋਂ ਦੇ ਅਸੀਂ ਇਸ ਪਾਰਟੀ ਨਾਲ ਜੁੜੇ ਹਰਮੀਤ ਸਿੰਘ ਨਾਲ, ਗੁਜਰਾਤ, ਦਿੱਲੀ, ਹਰਿਆਣਾ, ਜਲੰਧਰ, ਦੋ ਵਾਰ ਜਲੰਧਰ ਪਾਰਲੀਮੈਂਟ ਵੀ ਜਲੰਧਰ, ਭਗਤ ਜੀ ਦੀ ਵੀ ਇਲੈਕਸ਼ਨ, ਲੌਂਗੋਵਾਲ ਇਲੈਕਸ਼ਨ, ਰੈਲੀਆਂ ਸੈਂਕੜੇ ਸੈਂਕੜੇ, ਧਰਨੇ, ਪਲੱਸ ਜਿੱਥੇ ਵੀ ਪਾਰਟੀ ਸਿਰ ਦੀ ਬਾਜੀ ਲਾ ਦੇ, ਅਸੀਂ ਉੱਥੇ ਜਾ ਕੇ।
ਕਈ ਵਾਰੀ ਦੇਖੇ ਹੋਣੇ ਇਲੈਕਸ਼ਨਾਂ ਦੇ ਵਿੱਚ ਦੋਸ਼ ਲੱਗ ਜਾਂਦੇ ਨੇ ਵੀ ਮਾਇਆਧਾਰੀ ਬੰਦਿਆਂ ਨੂੰ ਟਿਕਟ ਮਿਲ ਜਾਂਦੀ ਹੈ। ਕੀ ਇਹ ਭ੍ਰਿਸ਼ਟਾਚਾਰੀ ਮੁਕਤ ਸਰਕਾਰ ਕਹੀ ਹੈ ਭਗਵੰਤ ਮਾਨ ਨੇ, ਤੁਹਾਨੂੰ ਕੀ ਲੱਗਦਾ?
ਵੇਖੋ ਜੀ, ਅਸੀਂ ਤੇ ਜੀ ਇੱਕੋ ਜਾਣਦੇ ਆ ਵੀ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਅਜੀਤਪਾਲ ਕੋਹਲੀ, ਡਾਕਟਰ ਸਾਹਿਬ, ਇੱਥੇ ਪੂਰਾ ਪਾਰਦਰਸ਼ੀ ਕੰਮ ਚੱਲ ਰਿਹਾ। ਠੀਕ ਹੈ ਵੀ ਜਿਹੜੇ ਐਮਐਲਏ ਨੇ ਉਹਨਾਂ ਨੇ ਲੋਕਾਂ ਤੋਂ ਵੋਟਾਂ ਲਈਆਂ ਨੇ, ਕੁਝ ਵਰਕਰਾਂ ਨੂੰ ਉਧਰ ਦੇਣੀਆਂ ਤੇ ਵਰਕਰਾਂ ਦੂਜਿਆਂ ਨੂੰ ਵੀ ਦੇਣੀਆਂ ਹੁੰਦੀਆਂ ਨੇ। ਉਹ ਪਾਰਟੀ ਨੇ ਟਿਕਟਾਂ ਦਾ ਆਪਣਾ ਡਿਸੀਜਨ ਲੈ ਚੁੱਕੇ ਨੇ ਪਾਰਟੀ।
ਹੁਣ ਤੁਹਾਡੀ ਵਾਰਡ ਦੇ ਕੀ ਹਾਲਾਤ ਨੇ, ਵਿਕਾਸ ਪੱਖੋਂ ਕੀ ਹਾਲਾਤ?
ਵਾਰਡ ਦਾ ਇਹ ਹੈ ਜੀ, 70 ਸਾਲਾਂ 'ਚ ਤਾਂ ਕਿਸੇ ਨੇ ਕੁਝ ਨਹੀਂ ਕੀਤਾ। ਪੰਜ ਛੇ ਸਰਕਾਰਾਂ ਲੰਘ ਗਈਆਂ ਨਗਰ ਨਿਗਮ ਦੀਆਂ ਵੀ। 2000 ਦੇ ਵਿੱਚ ਆ ਗਿਆ ਜੀ ਸਾਡਾ ਪਿੰਡ ਨਗਰ ਨਿਗਮ 'ਚ, ਪਰ ਅਸੀਂ ਹੁਣ ਤੱਕ 3.5 ਕਰੋੜ ਰੁਪਈਆ ਲਾ ਚੁੱਕੇ ਹਾਂ 2.5 ਸਾਲਾਂ 'ਚ ਤੇ 5 ਕਰੋੜ ਰੁਪਈਏ ਦਾ ਹੋਰ ਟਾਰਗੇਟ ਫਿਕਸ ਹੈ। ਕੱਲ 1 ਕਰੋੜ ਦੀ ਪਾਰਕਟ ਦਾ ਉਦਘਾਟਨ ਕਰਕੇ ਆਏ ਨੇ ਐਮਐਲਏ ਸਾਹਿਬ, ਉਹਦਾ ਕੰਮ ਸ਼ੁਰੂ ਹੋਣਾ। ਹੁਣ ਸੜਕਾਂ ਦਾ ਕੰਮ ਸ਼ੁਰੂ ਹੋਣਾ ਹੈ। ਸਿਰਫ 10-15 ਦਿਨ ਇਲੈਕਸ਼ਨ ਦੇ ਵਿੱਚ ਲੱਗਣਗੇ।
ਜੀ, ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਸੋ ਐਨਓਸੀ ਲੈਣ ਦੇ ਲਈ ਕਿੱਦਾਂ ਦੇ ਪ੍ਰਬੰਧ ਨੇ ਉਹ ਕੀਤੇ ਗਏ ਨਗਰ ਦੇ ਵਿੱਚ?
ਐਨਓਸੀ ਲੈਣ ਲਈ ਸਾਡੇ ਦੋ ਸੈਕਟਰੀ ਨੋਡਲ ਆਫੀਸਰ, 1 ਤੋਂ 30 ਤੱਕ ਇੱਕ ਆਫੀਸਰ, 31 ਤੋਂ 60 ਤੱਕ ਦੂਸਰੇ, ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਕੰਸਰਨਡ ਆਪਰੇਟਰ ਕਰ ਦਿੱਤੇ।